ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਘਰ ਵਿੱਚੋਂ ਸ਼ਰਾਬ ਦਾ ਕਸ਼ਟ ਹੋਇਆ ਦੂਰ, ਸੁਣ ਕੇ ਰਹਿ ਜਾਓਗੇ ਹੈਰਾਨ। ਸਵਾਗਤ ਆ ਤੁਹਾਡਾ ਸਾਰਿਆਂ ਦਾ, ਸਾਰੀ ਸਾਧ ਸੰਗਤ ਦਾ BRAHM BACHITTAR channel ਤੇ। ਤੁਹਾਨੂੰ ਅੱਜ ਦੀ ਇੱਕ ਸੱਚੀ ਘਟਨਾ, ਸੱਚੀ ਹੱਡਬੀਤੀ ਦੱਸਣ ਜਾ ਰਹੇ ਹਾਂ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਘਰ ਵਿੱਚੋਂ ਸ਼ਰਾਬ ਦਾ ਕਸ਼ਟ ਹੋਇਆ ਦੂਰ। ਇੱਕ ਨਾ ਬੰਦਾ ਸੀਗਾ, ਤੁਹਾਨੂੰ ਸਾਧ ਸੰਗਤ ਨੂੰ ਸਾਰੀ ਦੱਸ ਰਿਹਾ, ਅਤੇ ਉਹ ਮੰਨ ਲਾ ਉਹਦੇ ਫਾਦਰ ਦੀ ਹੋ ਜਾਂਦੀ ਡੈਥ। ਉਦੋਂ ਬਾਅਦ 'ਚੋਂ ਕ ਜ਼ਮੀਨ ਜੱਪਾ ਸਾਰਾ ਕੁਛ ਉਹਦੇ ਕੋਲ ਆ ਜਾਂਦਾ ਅਤੇ ਉਹ ਘਰ ਦੇ ਵਿੱਚ ਨਾ ਮਤਲਬ ਸ਼ਰਾਬ ਬਾਹਲੀ ਪੀਣੀ ਸ਼ੁਰੂ ਕਰ ਦਿੰਦਾ ਅਤੇ ਉਹਦੀ ਵਾਈਫ ਦਾ ਛਕਿਆ ਹੁੰਦਾ ਅੰਮ੍ਰਿਤ। ਅਤੇ ਬਾਬਾ ਦੀਪ ਸਿੰਘ ਜੀ ਨੂੰ ਬਾਹਲਾ ਮੰਨਦੀ ਹੁੰਦੀ ਉਹਦੀ ਵਾਈਫ, ਅਤੇ ਉਹ ਸ਼ਰਾਬ ਰੋਜ਼ ਪੀਂਦਾ, ਪੂਰੀ ਫੁੱਲ ਸ਼ਰਾਬ ਪੀਂਦਾ ਹੈ ਨਾ। ਅਤੇ ਉਹ ਰੋਜ਼ ਅਤੇ ਉੱਥੇ ਚੁਪਹਿਰਾ ਸਾਹਿਬ ਘਰੇ ਹੀ ਬੈਠ ਕੇ ਕੱਟਦੀ ਆ ਉਹਦੇ ਘਰਾਂ ਵਾਲੀ, ਜਿਹਦਾ ਅੰਮ੍ਰਿਤ ਛਕਿਆ ਹੁੰਦਾ ਭੈਣ ਦਾ। ਅਤੇ ਇੱਕ ਸਾਲ ਤੋਂ ਉਹ ਕੱਟ ਰਹੀ ਸੀ ਚੁਪਹਿਰਾ ਸਾਹਿਬ ਘਰੇ ਐਤਵਾਰ ਨੂੰ ਹੈ ਨਾ, ਪਾਠ ਕਰਦੀ ਸੀ ਵਿੱਚ ਉਹਦੇ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਦਾਂ ਕਹਿਣਾ ਵੀ ਸਾਧ ਸੰਗਤ ਜੀ, ਕਸ਼ਟ ਦੁੱਖ ਦੂਰ, ਬੁਰੀਆਂ ਸ਼ਕਤੀਆਂ ਸਾਰਾ ਕੁਛ ਮੰਨ ਲਾ ਦੂਰ ਹੁੰਦਾ। ਅਤੇ ਰੋਜ਼ ਉਹ ਚੁਪਹਿਰਾ ਸਾਹਿਬ ਕੱਟਦੀ, ਬਾਬਾ ਦੀਪ ਸਿੰਘ ਜੀ ਦੀ ਜੋਤ ਲਾਉਂਦੀ ਹੈ ਨਾ, ਧੂਫ ਲਾਉਂਦੀ ਕੋਲੇ, ਸੱਚੇ ਆਸਣ 'ਤੇ ਬਹਿੰਦੀ, ਕੋਲੇ ਜਲ ਰੱਖਦੀ ਅਤੇ ਇਹੀ ਬੇਨਤੀ ਕਰਦੀ ਕਿ ਸਾਡੇ ਘਰ 'ਚ ਬਾਬਾ ਜੀ ਇੱਕ ਹੀ ਦੁੱਖ ਹੈ ਅਤੇ ਜਿਹੜਾ ਮੇਰੇ ਘਰਾਂ ਵਾਲਾ ਸ਼ਰਾਬ ਪੀਂਦਾ, ਇਹ ਦੂਰ ਕਰੋ। ਬਾਬਾ ਦੀਪ ਸਿੰਘ ਜੀ ਨੇ ਸੁਣੀ ਫਰਿਆਦ। ਪਿਛਲੇ ਪੰਜ ਸਾਲ ਤੋਂ ਨਾ ਉਹ ਸ਼ਰਾਬ ਬਹੁਤ ਪੀ ਰਿਹਾ ਸੀ ਅਤੇ ਉਹ ਪਿਛਲੇ ਪੰਜ ਸਾਲਾਂ ਤੋਂ ਦੁੱਖ ਦੁਖੀ ਸੀਗੀ ਅਤੇ ਉਹ ਪਿਛਲੇ ਇੱਕ ਸਾਲ ਤੋਂ ਬਹੁਤ ਮੰਨ ਲਾ ਬੇਨਤੀ ਕਰਦੀ ਬਾਬਾ ਦੀਪ ਸਿੰਘ ਜੀ ਨੂੰ। ਜੇ ਸਾਧ ਸੰਗਤ ਜੀ ਤੁਸੀਂ ਯਕੀਨ ਨਹੀਂ ਕਰਨਾ, ਅਤੇ ਅੱਜ ਉਹਦੇ ਭੈਣ ਦੇ ਘਰਾਂ ਵਾਲਾ ਉਹਨੇ ਉਹਦਾ ਅੰਮ੍ਰਿਤ ਛਕਿਆ ਹੋਇਆ, ਸ਼ਰਾਬ ਉਹਨੇ ਜਮਾਂ ਛੱਡਤੀ ਅਤੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਆਏ ਨੇ। ਉੱਥੇ ਜਾਂਦੇ ਨੇ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 'ਚ ਜਾਂਦੇ ਨੇ, ਸਿੰਘ ਸ਼ਹੀਦਾਂ ਸਾਹਿਬ 'ਚ, ਉੱਥੇ ਜਾ ਕੇ ਚੁਪਹਿਰੇ ਵੀ ਕੱਟ ਕੇ ਆਉਂਦੇ ਨੇ। ਸਾਰਾ ਪਰਿਵਾਰ ਅੱਜ ਸੁਖੀ ਹੈ। ਬਾਬਾ ਦੀਪ ਦੀਪ ਸਿੰਘ ਜੀ ਦੀ ਇੰਨੀ ਕਿਰਪਾ, ਅਪਰੰਪਾਰ ਕਿਰਪਾ ਬਾਬਾ ਦੀਪ ਸਿੰਘ ਜੀ ਦੀ। ਜਿਹੜੇ ਵੀ ਵੀਰ ਭੈਣ ਭਾਈ ਮੇਰੇ ਚੈਨਲ ਨੂੰ ਦੇਖ ਰਹੇ, ਸੁਣ ਰਹੇ ਮੇਰੀ ਇਹ ਸਟੋਰੀ, ਅਤੇ ਉਹ ਜ਼ਰੂਰ ਤੁਸੀਂ ਵਿਸਾ ਵਿਸ਼ਵਾਸ ਕਰੋ, ਤੁਸੀਂ ਬਲੀਵ ਕਰੋ, ਜਿਹੜੇ ਤੁਸੀਂ ਦੁੱਖ ਤਕਲੀਫ ਕਸ਼ਟ ਦੇ ਵਿੱਚ ਹੋ ਨਾ, ਬਾਬਾ ਦੀਪ ਸਿੰਘ ਜੀ ਦੂਰ ਕਰੂਗਾ। ਇਸੇ ਲਈ ਤੁਹਾਨੂੰ ਹੱਡ ਬੀਤੀਆਂ ਦੱਸਦੇ ਹੁੰਦੇ ਹਾਂ ਕਿ ਤੁਸੀਂ ਇਹ ਸੁਣ ਕੇ ਤੁਹਾਡਾ ਵੀ ਭਲਾ ਹੋ ਸਕੇ। ਜਿਹੜੀ ਸਾਧ ਸੰਗਤ ਆ ਹੈ ਨਾ, ਬਾਬਾ ਦੀਪ ਸਿੰਘ ਜੀ ਤੁਹਾਡੇ 'ਤੇ ਵੀ ਕਿਰਪਾ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਮੈਂਟਾਂ 'ਚ ਲਿਖਣਾ ਹੀ ਸਾਧ ਸੰਗਤ ਜੀ ਭਲਾ ਹੋ ਜਾਂਦਾ, ਕਮੈਂਟਾਂ 'ਚ ਹੀ ਲਿਖਣਾ ਹੀ।
ਤੇ ਇੰਨੀ ਕਿਰਪਾ ਸੀ ਬਾਬਾ ਦੀਪ ਸਿੰਘ ਜੀ ਦੀ, ਦੇਖੋ ਕਿ ਕਿਵੇਂ ਸ਼ਰਾਬ ਪੀਂਦੇ ਸੀਗਾ ਪਿਛਲੇ ਚਾਰ ਸਾਲ ਤੋਂ, ਸਵੇਰ ਤੋਂ ਹੀ ਪੀਣ ਲੱਗ ਜਾਂਦਾ ਸੀਗਾ ਤੇ ਅੱਜ ਅੰਮ੍ਰਿਤ ਛਕਿਆ ਵੀਰ ਦਾ। ਭੈਣ ਨੇ ਮੈਨੂੰ ਸੱਚੀ ਹੱਡ ਬੀਤੀ ਦੱਸੀ ਹੈ WhatsApp 'ਤੇ। ਤੇ ਹੋਰ ਵੀ ਸਾਰੀ ਸੰਗਤ ਸਾਧ ਸੰਗਤ ਨੂੰ ਬੇਨਤੀ ਹੈ ਵੀ ਜਿਹਨੇ ਵੀ ਹੱਡ ਬੀਤੀ ਦੱਸਣੀ ਹੁੰਦੀ ਹੈ, ਕਮੈਂਟਾਂ 'ਚ ਆਪਦਾ WhatsApp number ਲਿਖ ਦਿਆ ਕਰੋ, ਨਾਂ ਲਿਖ ਦਿਆ ਕਰੋ ਵੀ ਅਸੀਂ ਹੱਡ ਬੀਤੀ ਦੱਸਣੀ ਹੈ ਵੀਰ ਜੀ, ਸਾਨੂੰ ਸਾਡੇ ਨਾਲ WhatsApp 'ਤੇ ਕੰਟੈਕਟ ਕਰੋ, ਠੀਕ ਹੈ ਜੀ। ਤੇ ਮੈਂ ਤੁਹਾਡੇ ਨਾਲ ਜ਼ਰੂਰ ਕੰਟੈਕਟ ਕਰੂੰਗਾ। ਉਹ ਤੋਂ ਬਾਅਦ ਤੁਸੀਂ ਮੈਨੂੰ ਆਪਦੀ ਹੱਡ ਬੀਤੀ ਦੱਸ ਸਕਦੇ ਹੋ, ਤਾਂ ਜੋ ਆਪਾਂ ਸਾਧ ਸੰਗਤ ਦੇ ਵਿੱਚ ਸਾਰੀ ਸਾਧ ਸੰਗਤ ਨੂੰ ਸਟੋਰੀ ਦੱਸੀਏ, ਤਾਂ ਜੋ ਹੋਰ ਵੀ ਕਿਸੇ ਦਾ ਭਲਾ ਹੋ ਸਕੇ, ਠੀਕ ਹੈ ਨਾ। ਤੇ ਬਾਕੀ ਕਾਫੀ ਵੀਰ ਭੈਣ ਮੈਂ ਆਏ ਜਿਹੜੇ ਬੇਨਤੀ ਕਰਦਾ ਹੁੰਦਾ ਕਿ ਆਪਣਾ ਚੈਨਲ ਦੇਖਦੇ ਆ ਤੇ ਪਰ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕੋਨ ਵੀ ਦੱਬ ਲਓ, ਤਾਂ ਜੋ ਸਾਰੀਆਂ ਆਪਣੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੋਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ, ਠੀਕ ਹੈ। ਤੇ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਤਾਂ ਕਰਨਾ ਕਿ ਆਪਣਾ ਪਰਿਵਾਰ ਹੋਰ ਵੱਡਾ ਹੋ ਜੇ BRAHM BACHITTAR channel ਦਾ, ਤੇ ਇੱਦਾਂ ਹੀ ਤੁਹਾਡੇ ਨਾਲ ਮੈਂ ਸੱਚੀਆਂ ਹੱਡ ਬੀਤੀਆਂ ਲੈ ਕੇ ਆਉਂਦਾ ਰਵਾਂ। ਤੇ ਬਾਬਾ ਦੀਪ ਸਿੰਘ ਜੀ ਤੁਹਾਡੇ ਸਾਰਿਆਂ 'ਤੇ ਕਿਰਪਾ ਬਣਾ ਕੇ ਰੱਖਣ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ baba nand singh ji, ਧੰਨ ਧੰਨ baba nand singh ji, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਕਿਰਪਾ ਕਰਨ ਸਾਰੀ ਸਾਧ ਸੰਗਤ ਦੇ। ਜਿਹੜਾ ਕੋਈ ਦੁੱਖ ਤਕਲੀਫ ਦੇ ਵਿੱਚ ਆ, ਮੈਂ ਅੱਜ ਹੀ ਹੁਣੀ ਬੇਨਤੀ ਕਰਦਾ ਕਿ ਬਾਬਾ ਦੀਪ ਸਿੰਘ ਜੀ ਜੋ ਵੀ ਦੁੱਖ ਤਕਲੀਫ ਦੇ ਵਿੱਚ ਹੈ, ਕਿੰਨੀ ਵੀ ਦੁੱਖ ਤਕਲੀਫ ਦੇ ਵਿੱਚ ਹੈ, ਬਾਬਾ ਦੀਪ ਸਿੰਘ ਜੀ ਉਹ 'ਤੇ ਕਿਰਪਾ ਕਰੋ। ਲੋਕ ਬਹੁਤ ਦੁਖੀ ਨੇ ਬਾਬਾ ਜੀ, ਕਿਰਪਾ ਕਰੋ, ਰਹਿਮ ਕਰੋ ਬਾਬਾ ਜੀ, ਸਭ 'ਤੇ ਮਿਹਰ ਭਰਿਆ ਹੱਥ ਰੱਖੋ। ਧੰਨ ਧੰਨ ਬਾਬਾ ਦੀਪ ਸਿੰਘ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।